ਨਹੀਂ ਹੋ ਤਾਂ ਹਰ ਇੱਕ ਦਾ ਫਰਜ਼ ਬਣਦਾ ਇਹ ਦੀ ਜੇ ਕਿਸੇ ਨੂੰ ਜੋ ਚੰਗਾ ਲੱਗਦਾ ਹੈ ਉਹ ਕਰਨ ਆਪਾਂ ਤਾਂ ਸਦਾ ਹੀ ਤਿਆਰ ਆ ਮੈਂ ਤਾਂ ਪਹਿਲੇ ਦਿਨ ਹੀ ਕਹਿਤਾ ਸੀ ਵੀ ਮੇਰੀਆਂ ਰਿਕਾਰਡਿੰਗਾਂ ਸਾਹਮਣੇ ਰੱਖ ਲਿਓ ਅੱਜ ਨਹੀਂ ਤਾਂ 10 ਦਿਨ ਨੂੰ 10 ਦਿਨ ਨੂੰ 10 ਮਹੀਨਿਆਂ ਨੂੰ ਆਪੇ ਕਲੀਅਰ ਹੋ ਜਾਊਗਾ ਸਾਨੂੰ ਪਤਾ ਹੈ ਵੀ 1% ਵੀ ਸਾਡੀ ਕਿਤੇ ਉਹਦੇ ਵਿੱਚ ਗਲਤੀ ਨਾ ਆਈ ਹੈ ਨਾ ਆਊਗੀ ਦੁਨੀਆ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਜੰਤੀ ਜਾਂਚ ਕਰ ਲਵੇ ਅਸੀਂ ਸਹਿਯੋਗ ਦਿੱਤਾ ਜਦੋਂ ਕੋਈ ਪੱਗ ਵਾਲਾ ਬਹੁਤ ਜ਼ਿਆਦਾ ਤਰੱਕੀ ਕਰਦਾ ਸੋ ਵਿਰੋਧੀ ਤੇ ਹੈਗੇ ਹੈਗੇ ਤੇ ਕਿਉਂਕਿ ਉਹਨੂੰ ਪਕੈਰੀ ਅੱਖ ਨਾਲ ਵੇਖਿਆ ਤਾਂ ਜਾਂਦਾ ਹੀ ਹੈ ਪਰ ਨਾਲ ਨਾਲ ਸਾਡੇ ਵਾਲੇ ਬੰਦੇ ਵੀ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਆਪਣੇ ਵਾਲੇ ਵਿੱਚ ਗਦਾਰ ਹੋ ਜਾਂਦੇ ਨੇ ਸਾਡੇ ਹੀ ਬੰਦੇ ਕਈ ਬਹੁਤ ਸਾਰੇ ਗਾਇਕ ਹਨ ਕਈ ਬਹੁਤ ਸਾਰੇ ਅਦਾਕਾਰ ਹਨ ਐਕਟਰ ਹਨ ਜਿਹੜੇ ਕਿਤੇ ਨਾ ਕਿਤੇ ਜੈਲਸ ਕਰਦੇ ਹੀ ਸੀ ਵੀ ਕੋਈ ਬਹਾਨਾ ਬਣੇ ਤੇ ਅਸੀਂ ਵਿਰੋਧ ਕਰੀਏ ਸੋ ਮੈਨੂੰ ਤਾਂ ਇਹ ਇੱਕ ਨੌਜਵਾਨ ਪੱਗ ਨੂੰ ਬਹੁਤ ਅੱਗੇ ਤੱਕ ਲੈ ਕੇ ਗਿਆ ਤੇ ਉਹਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਤੇ ਇੰਡੀਆ ਦੇ ਵਿੱਚ ਵੀ ਇਹ ਗੱਲ ਕੋਈ ਬੈਨ ਕਰਨ ਵਾਲਾ ਵਿਸ਼ਾ ਹੈ ਨਹੀਂ ਸੀ ਜੇ ਕਿਸੇ ਐਕਟ੍ਰੈਸ ਨੇ ਉਹਦੇ ਵਿੱਚ ਫਿਲਮ ਵਿੱਚ ਕੰਮ ਕੀਤਾ ਕੰਮ ਵੀ ਪਹਿਲਾਂ ਦੀ ਉਹ ਰਿਕਾਰਡ ਹੋਈ ਹੈ ਮੂਵੀ ਜੋ ਹੋਇਆ ਉਹਦੇ ਵਿੱਚ ਕੋਈ ਏਡਾ ਵੱਡਾ ਇਸ਼ੂ ਹੋਣਾ ਨਹੀਂ ਚਾਹੀਦਾ ਨਾਲੇ ਕਲਾਕਾਰ ਚਾਹੇ ਪਾਕਿਸਤਾਨ ਦਾ ਹੋਵੇ ਕਲਾਕਾਰ ਚਾਹੇ ਇੰਡੀਆ ਦਾ ਹੋਵੇ ਜਿਹੜੇ ਕਲਾਕਾਰ ਹੁੰਦੇ ਨੇ ਉਹ ਸਭ ਦੇ ਸਾਝੇ ਹੁੰਦੇ ਨੇ ਕਲਾ ਉਹਨਾਂ ਦੀ ਸਾਰਿਆਂ ਦੀ ਸਾਂਝੀ ਹੁੰਦੀ ਹੈ ਸੋ ਸਾਨੂੰ ਇਦਾਂ ਦੇ ਮੁੱਦਿਆਂ ਉੱਤੇ ਕਲਾਕਾਰਾਂ ਨੂੰ ਇਹਨਾਂ ਨੂੰ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ ਬਾਕੀ ਜਿਹੜੇ ਝਗੜੇ ਨੇ ਦੇਸ਼ਾਂ ਦੇ ਚੱਲਦੇ ਰਹਿੰਦੇ ਨੇ ਪਰ ਕਲਾਕਾਰ ਤਾਂ ਸਭ ਦੇ ਸਾਂਝੇ ਨੇ Hindu Sikh ਇਹਦੇ ਵਿੱਚ ਤਾਂ ਕੋਈ ਗਿਨੇ ਕੋਈ ਸੁੰਨਾ ਹੈ ਕੋਈ ਰਾਗ ਸੁੰਨਾ ਹੈ ਉਹ Hindu ਨੇ ਵੀ ਸੁੰਨਾ ਹੈ Sikh ਨੇ ਵੀ ਸੁੰਨਾ ਹੈ ਕੋਈ ਚੰਗੀ ਗੱਲ ਕੋਈ ਵੀ ਕਰੇ ਸੋ ਸਾਨੂੰ ਕਲਾਕਾਰਾਂ ਲੋਕਾਂ ਨੂੰ ਇਹਨਾਂ ਨੂੰ ਸਾਈਡ ਤੇ ਰੱਖਣਾ ਚਾਹੀਦਾ ਹੈ ਇਹਨਾਂ ਨੂੰ ਆਪਣੀਆਂ ਨਿੱਜੀ ਲੜਾਈਆਂ ਵਿੱਚ ਸਾਨੂੰ ਲਿਆਉਣਾ ਨਹੀਂ ਚਾਹੀਦਾ ਦਲਜੀਤ ਵਰਗਿਆਂ ਦਾ ਇਹ ਇੰਡੀਆ ਨੂੰ ਵੀ ਦਲਜੀਤ ਦੇ ਉੱਤੇ ਮਾਣ ਹੋਣਾ ਚਾਹੀਦਾ ਜਿਹੜਾ ਤਿਰੰਗਾ ਲੈ ਕੇ ਉਹ ਤਾਂ ਦਿੱਲੀ ਦੇ ਵਿੱਚ ਕਿੱਦਾਂ ਉਹਨੇ ਤਿਰੰਗਾ ਉੱਤੇ ਪਾ ਕੇ ਮੋਢਿਆਂ ਤੇ ਗਾਉਂਦਾ ਸੀ ਤੇ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਕਿ ਉੱਥੇ ਤੱਕ ਹੋ ਗਿਆ ਜਿੱਥੇ ਤੱਕ ਕੋਈ ਨਹੀਂ ਐਲਲੇ ਦੇ ਵਿੱਚ ਪਹੁੰਚ ਸਕਿਆ ਮੈਂ ਵੇਖ ਕੇ ਆਇਆ ਉਹ ਜਗ੍ਹਾ ਸੋ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਤੇ ਸਿੱਖਾਂ ਨੂੰ ਤਾਂ ਮਾਣ ਹੋਣਾ ਹੀ ਚਾਹੀਦਾ ਹੁੰਦਾ ਵੀ ਮੈਨੂੰ ਮੇਰੇ ਬੋਲਾਂ ਦੀ ਸਜ਼ਾ ਦੇ ਰਹੇ ਹੋ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਵੀ ਸਜ਼ਾ ਦਿਓ ਮੈਂ ਥੜਕੇ ਦੀ ਖੜਿਆ ਮੈਂ ਆਪਣੀ ਅੜੀ ਇਸ ਕਰਕੇ ਛੱਡੀ ਵੀ ਚਲੋ ਕੋਈ ਗੱਲ ਨਹੀਂ ਅਸੀਂ ਆਪਣੀ ਝੋਲੀ ਚ ਪਵਾਉਨੇ ਆ ਸੋ ਅਸੀਂ ਤਾਂ ਝੁਕਈਆਂ ਤੇ ਮੇਰਾ ਮੰਨਣਾ ਇਹ ਹੈ ਕਿ ਏਕਤਾ ਹੋ ਸਕਦੀ ਹੈ ਜਦੋਂ ਅਸੀਂ ਸਾਰੇ ਗੁਰੂ ਸਾਹਿਬ ਨੂੰ ਵੱਡਾ ਕਰਕੇ ਜਾਣੀਏ ਸਤਿਗੁਰਾਂ ਦਾ ਪਿਆਰ ਸਾਡੇ ਲਈ ਵੱਡਾ ਹੈ ਤੇ ਅਸੀਂ ਆਪਣੀ ਗੋ ਨੂੰ ਛੱਡੀਏ ਗੋ ਛੱਡਾਂਗੇ ਤਾਂ ਏਕਤਾ ਹੋ ਸਕਦੀ ਹੈ ਜਿੰਨਾ ਚਿਰ ਆਪਣੀ ਈਗੋ ਰੱਖਾਂਗੇ ਹੰਕਾਰ ਰੱਖਾਂਗੇ ਸਾਡੇ ਹੰਕਾਰ ਟਕਰਾਉਂਦੇ ਰਹਿਣਗੇ ਤੇ ਕਦੇ ਏਕਤਾ ਨਹੀਂ ਹੋ ਸਕਦੀ ਇਕਤਾ ਵਾਸਤੇ ਸਾਨੂੰ ਗੁਰੂ ਸਾਹਿਬ ਨੂੰ ਵੱਡੇ ਮੁਖ ਰਖੀਏ ਉਹਨਾਂ ਕੰਨੀ ਦੇਖੀਏ ਫੇਰ ਅਸੀਂ ਸਾਰੇ ਇੱਕ ਹੋ ਕੇ ਚਲੀਏ ਉਹ ਅੱਜ ਜੇ ਨਾ ਇੱਕ ਹੋਵਾਂਗੇ ਤੇ ਆਉਣ ਵਾਲਾ ਸਮਾਂ ਪੰਜਾਬ ਲਈ ਬੜਾ ਘਾਤਕ ਹੋਊਗਾ ਨਸ਼ਿਆਂ ਦਾ ਤਾਂ ਬੋਲਬਾਲ ਹੈ ਹੀ ਹੈ ਹੁਣ ਤਾਂ ਧਰਮ ਪਰਿਵਰਤਨ ਦੀ ਵੀ ਲਹਿਰ ਚੱਲ ਰਹੀ ਹੈ ਧਰਮ ਕੋਈ ਮਾੜਾ ਨਹੀਂ ਸਾਡਾ ਕੋਈ ਅਸਾਈਆਂ ਨਾਲ ਵਿਰੋਧ ਨਹੀਂ ਹੈ ਨਾ ਹੀ ਅਸੀਂ ਕਿਸੇ ਦੇ ਪ੍ਰੋਗਰਾਮ ਰੋਕਣ ਜਾਣਾ ਨਾ ਰੌਲਾ ਪਾਉਣਾ ਉਹ ਆਪਣੇ ਤਰੀਕੇ ਨਾਲ ਕਰਦੇ ਆ ਪਰ ਅਸੀਂ ਆਪਣੀ ਲਕੀਰ ਵੱਡੀ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ ਪਰ ਅਸੀਂ ਆਪਣੇ ਗੁਰੂ ਸਾਹਿਬ ਦੀ ਸਿਫਤ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਮਨਾ ਭੰਡ ਕੇ ਆਪਣੇ ਗੁਰੂ ਸਾਹਿਬ ਦੀ ਵਡਿਆਈ ਜ਼ਿਆਦਾ ਕਰਾਂਗੇ ਤਾਂ ਜੋ ਆਪਣੇ ਆਪ ਹੀ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬ ਦਾ ਇਤਿਹਾਸ ਕੀ ਹੈ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਕੀ ਨੇ ਔਰ ਇਹ ਤਾਂ ਹਰ ਸਿੱਖ ਬੱਚਾ ਬੱਚਾ ਜਾਣਦਾ ਹੈ ਕਿ ਸਾਡੇ ਗੁਰੂ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਜਿਆ ਇਤਿਹਾਸ ਉਹ ਜਈ ਕੁਰਬਾਨੀ ਉਹ ਜਿਆ ਜਜ਼ਬਾ ਕਿਤੇ ਨਹੀਂ ਹੈ ਜਸਤਪਾ ਅਗਰ ਜਿਵੇਂ ਦੁਪਾਉਂ ਦੀ ਜਿਹੜੀ ਪਹਿਲਾਂ ਜਸਪਾਣ ਸਿੰਘ ਖਾਲੜਾ ਤੇ ਫਿਲਮ ਬਣੀ ਉਹ ਮੈਨੋਂ ਹੀ ਕਿਉਂ ਸਰਦਾਰ ਦੀ ਫਿਲਮ ਹੈ ਜਿਹੜੀ ਉਹ ਵੀ ਪਹਿਲੇ ਇੰਡੀਆ ਦੇ ਵਿੱਚ ਬੈਗ ਹੈ ਵਿਦੇਸ਼ਾਂ ਹਾਂ ਇਹ ਕਿਤੇ ਨਾ ਕਿਤੇ ਇਹ ਗੱਲ ਤਾਂ ਹੈਗੀ ਹੈ ਜੀ ਕਿ ਜਦੋਂ ਕੋਈ ਪੱਗ ਵਾਲਾ ਬਹੁਤ ਜ਼ਿਆਦਾ ਤਰੱਕੀ ਕਰਦਾ ਸੋ ਵਿਰੋਧੀ ਤੇ ਹੈਗੀ ਹੈਗੇ ਤੇ ਕਿਉਂਕਿ ਉਹਨੂੰ ਪਕਹਿਰੀ ਅੱਖ ਨਾਲ ਵੇਖਿਆ ਤਾਂ ਜਾਂਦਾ ਹੀ ਹੈ ਪਰ ਨਾਲ ਨਾਲ ਸਾਡੇ ਵਾਲੇ ਬੰਦੇ ਵੀ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਆਪਣੇ ਵਾਲੇ ਵਿੱਚ ਗਦਾਰ ਹੋ ਜਾਂਦੇ ਨੇ ਸਾਡੇ ਹੀ ਬੰਦੇ ਕਈ ਬਹੁਤ ਸਾਰੇ ਗਾਇਕ ਹਨ ਕਈ ਬਹੁਤ ਸਾਰੇ ਅਦਾਕਾਰ ਹਨ ਐਕਟਰ ਹਨ ਜਿਹੜੇ ਕਿਤੇ ਨਾ ਕਿਤੇ ਜੈਲਸ ਕਰਦੇ ਹੀ ਸੀ ਵੀ ਕੋਈ ਬਹਾਨਾ ਬਣੇ ਤੇ ਅਸੀਂ ਵਿਰੋਧ ਕਰੀਏ ਸੋ ਮੈਨੂੰ ਤਾਂ ਇਹ ਹੈ ਕਿ ਨੌਜਵਾਨ ਪੱਗ ਨੂੰ ਬਹੁਤ ਅੱਗੇ ਤੱਕ ਲੈ ਕੇ ਗਿਆ ਤੇ ਉਹਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਤੇ ਇੰਡੀਆ ਦੇ ਵਿੱਚ ਵੀ ਇਹ ਗੱਲ ਕੋਈ ਬੈਨ ਕਰਨ ਵਾਲਾ ਵਿਸ਼ਾ ਹੈ ਨਹੀਂ ਸੀ ਜੇ ਕਿਸੇ ਐਕਟ੍ਰੈਸ ਨੇ ਉਹਦੇ ਵਿੱਚ ਫਿਲਮ ਵਿੱਚ ਕੰਮ ਕੀਤਾ ਕੰਮ ਵੀ ਪਹਿਲਾਂ ਦੀ ਉਹ ਰਿਕਾਰਡ ਹੋਈ ਹੈ ਮੂਵੀ ਜੋ ਹੋਇਆ ਉਹਦੇ ਵਿੱਚ ਕੋਈ ਐਡਾ ਵੱਡਾ ਇਸ਼ੂ ਹੋਣਾ ਨਹੀਂ ਚਾਹੀਦਾ ਨਾਲੇ ਕਲਾਕਾਰ ਚਾਹੇ ਪਾਕਿਸਤਾਨ ਦਾ ਹੋਵੇ ਕਲਾਕਾਰ ਚਾਹੇ ਇੰਡੀਆ ਦਾ ਹੋਵੇ ਜਿਹੜੇ ਕਲਾਕਾਰ ਹੁੰਦੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ ਕਲਾ ਉਹਨਾਂ ਦੀ ਸਾਰਿਆਂ ਦੀ ਸਾਂਝੀ ਹੁੰਦੀ ਹੈ ਸੋ ਸਾਨੂੰ ਇਦਾਂ ਦੇ ਮੁੱਦਿਆਂ ਉੱਤੇ ਕਲਾਕਾਰਾਂ ਨੂੰ ਇਹਨਾਂ ਨੂੰ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ ਬਾਕੀ ਜਿਹੜੇ ਝਗੜੇ ਨੇ ਦੇਸ਼ਾਂ ਦੇ ਚੱਲਦੇ ਰਹਿੰਦੇ ਨੇ ਪਰ ਕਲਾਕਾਰ ਤਾਂ ਸਭ ਦੇ ਸਾਂਝੇ ਨੇ ਹਿੰਦੂ ਸਿੱਖ ਇਹਦੇ ਵਿੱਚ ਤਾਂ ਕੋਈ ਜਿੰਨੇ ਕੋਈ ਸੁਣਨਾ ਹੈ ਕੋਈ ਰਾਗ ਸੁਣਨਾ ਹੈ ਉਹ ਹਿੰਦੂ ਨੇ ਵੀ ਸੁਣਨਾ ਸਿੱਖ ਨੇ ਵੀ ਸੁਣਨਾ ਹੈ ਕੋਈ ਚੰਗੀ ਗੱਲ ਕੋਈ ਵੀ ਕਰੇ ਸੋ ਸਾਨੂੰ ਕਲਾਕਾਰਾਂ ਲੋਕਾਂ ਨੂੰ ਇਹਨਾਂ ਨੂੰ ਸਾਈਡ ਤੇ ਰੱਖਣਾ ਚਾਹੀਦਾ ਹੈ ਇਹਨਾਂ ਨੂੰ ਆਪਣੀਆਂ ਨਿੱਜੀ ਲੜਾਈਆਂ ਵਿੱਚ ਸਾਨੂੰ ਲਿਆਉਣਾ ਨਹੀਂ ਚਾਹੀਦਾ ਦਲਜੀਤ ਵਰਗਿਆਂ ਦਾ ਇੰਡੀਆ ਨੂੰ ਵੀ ਦਲਜੀਤ ਦੇ ਉੱਤੇ ਮਾਣ ਹੋਣਾ ਚਾਹੀਦਾ ਜਿਹੜਾ ਤਿਰੰਗਾ ਲੈ ਕੇ ਉਹ ਤਾਂ ਦਿੱਲੀ ਦੇ ਵਿੱਚ ਕਿੱਦਾਂ ਉਹਨੇ ਤਿਰੰਗਾ ਉੱਤੇ ਪਾ ਕੇ ਮੋਢਿਆਂ ਤੇ ਗਾਉਂਦਾ ਸੀ ਤੇ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਕਿ ਉੱਥੇ ਤੱਕ ਉਹ ਗਿਆ ਜਿੱਥੇ ਤੱਕ ਕੋਈ ਨਹੀਂ ਐਲ.ਐ ਦੇ ਵਿੱਚ ਪਹੁੰਚ ਸਕਿਆ ਮੈਂ ਵੇਖ ਕੇ ਆਇਆ ਉਹ ਜਗਾ ਸੋ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਤੇ ਸਿੱਖਾਂ ਨੂੰ ਤਾਂ ਮਾਣ ਹੋਣਾ ਹੀ ਚਾਹੀਦਾ ਹਾਂ ਜੇ ਮਾਮਲਾ ਦੁਆਰਾ ਫਿਰ ਹਾਈ ਕੋਰਟ ਪਹੁੰਚਿਆ ਮਾਰਾ ਜੋ ਕੁਝ ਕਰਨਾ ਚਾਹਵੇ ਨਹੀਂ ਉਹ ਤਾਂ ਹਰਕਤ ਦਾ ਫਰਜ਼ ਬਣਦਾ ਹੈ ਜੀ ਜੇ ਕਿਸੇ ਨੂੰ ਜੋ ਚੰਗਾ ਲੱਗਦਾ ਹੈ ਉਹ ਕਰਨ ਆਪਾਂ ਤਾਂ ਸਦਾ ਹੀ ਤਿਆਰ ਆ ਮੈਂ ਤਾਂ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਕਿ ਮੇਰੀਆਂ ਰਿਕਾਰਡਿੰਗਾਂ ਸਾਹਮਣੇ ਰੱਖ ਲਿਓ ਅੱਜ ਨਹੀਂ ਤਾਂ 10 ਦਿਨ ਨੂੰ ਦੱਸਦੇ ਨੂੰ 10 ਮਹੀਨਿਆਂ ਨੂੰ ਆਪੇ ਕਲੀਅਰ ਹੋ ਜਾਊਗਾ ਸਾਨੂੰ ਪਤਾ ਹੈ ਵੀ 1% ਵੀ ਸਾਡੀ ਕਿਤੇ ਉਹਦੇ ਵਿੱਚ ਗਲਤੀ ਨਾ ਆਈ ਹੈ ਨਾ ਆਊਗੀ ਦੁਨੀਆ 'ਚ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ ਅਸੀਂ ਸਹਿਯੋਗ ਦਿੱਤਾ ਹੈ ਇਹਨਾਂ ਨੇ ਜੋ-ਜੋ ਪੁੱਛਿਆ ਅਸੀਂ ਪਹਿਲਾਂ ਵੀ ਸਹਿਯੋਗ ਦਿੱਤਾ ਹੈ ਔਰ ਅੱਗੇ ਤੋਂ ਜੋ-ਜੋ ਪੁੱਛਣਗੇ ਅਸੀਂ ਫੇਰ ਸਹਿਯੋਗ ਦੇਾਂਗੇ ਲਾਸਟ ਦੇ ਵਿੱਚ ਕੰਮ ਨੂੰ ਕੋਈ ਕੀ ਕਹਿਣਾ ਚਾਹੁੰਦਾ ਬਸ ਅਸੀਂ ਜੁੜੀਏ ਗੁਰੂ ਸਾਹਿਬ ਨਾਲ ਗੁਰਬਾਣੀ ਨਾਲ ਜੁੜੀਏ ਚੰਗੇ ਇਨਸਾਨ ਬਣੀਏ ਇਨਸਾਨੀਅਤ ਪ੍ਰੇਮੀ ਬਣੀਏ ਇਥੇ ਸਭ ਤੋਂ ਜ਼ਰੂਰੀ ਹੈ ਵੇਖੋ ਹਿੰਦੂ ਹੋ ਸਿੱਖ ਹੋ ਜਿਹੜੇ ਮਰਜੀ ਧਰਮ ਵਿੱਚ ਹੋ ਪਰ ਕੋਸ਼ਿਸ਼ ਕਰੀਏ ਕਿ ਅਸੀਂ ਚੰਗੇ ਇਨਸਾਨ ਬਣੀਏ ਸਾਡਾ ਸਾਡੀ ਮੰਜ਼ਲ ਚੰਗੇ ਇਨਸਾਨ ਬੰਨਾ ਮੈਂ ਸਿੱਖ ਬਣ ਗਿਆ ਕੀ ਮੈਂ ਚੰਗਾ ਇਨਸਾਨ ਬਣਿਆ ਇਹ ਜ਼ਰੂਰ ਵੀ ਸੋਚੀਏ ਅਸੀਂ ਹਿੰਦੂ ਬਣ ਗਏ ਆ ਕੀ ਅਸੀਂ ਚੰਗੇ ਇਨਸਾਨ ਬਣੇ ਆ ਸੋ ਅਸੀਂ ਚੰਗੇ ਇਨਸਾਨ ਬਣੀਏ ਸਾਨੂੰ ਉਹਦੇ ਵੱਲ ਕੋਸ਼ਿਸ਼ ਕਰਨੀ ਚਾਹੀਦੀ ਹੈ